ਬੇਨਤੀ ਕਰਦਾ ਨਿਮਰਤਾ ਸਹਿਤ ਕਿ ਇਹ ਮਹਾਨ ਸ਼ਤਾਬਦੀਆਂ ਕਰਮਾਂ ਵਾਲਿਆਂ ਦੇ ਹਿੱਸੇ ਆਉਂਦੀਆਂ। ਸੋ ਵੱਧ ਤੋਂ ਵੱਧ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਮਹਾਨ ਨਗਰ ਕੀਰਤਨ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ, ਸਾਰਿਆਂ ਦਾ ਧੰਨਵਾਦ। ਤੇ ਹੁਣ ਜਿਹੜੇ ਸਾਡੇ ਸਮਾਗਮ 21 ਨਵੰਬਰ ਤੋਂ ਲੈ ਕੇ 30 ਨਵੰਬਰ ਤੱਕ, 29 ਨਵੰਬਰ ਤੱਕ ਆ, ਉਹਦੇ ਵਿੱਚ ਵੀ ਸਾਰੇ ਹਾਜ਼ਰੀਆਂ ਭਰਨ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਕਿਰਪਾ ਹੀ ਬਖਸ਼ਿਸ਼ ਏਡੀ ਕੀਤੀ ਕਿ ਸਮੁੱਚੀ ਲਗਾਈ ਨੂੰ ਜਿੱਲੇ ਗੁਰੂ ਕੇ ਸਿੱਖ ਦੀ ਅਰਦਾਸ ਸਮਾਪਤ ਹੁੰਦੀ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਕਿਰਤ ਕਰੀਏ ਧਰਮ ਦੀ, ਨਾਮ ਜਪੀਏ ਗੁਰੂ ਦਾ, ਕਿਉਂਕਿ ਪਰਮੇਸ਼ਰ ਦਾ ਜੇ ਦਵਾਰ ਖੁੱਲਦਾ ਤੇ ਗੁਰੂ ਸਾਹਿਬ ਕਿਰਪਾ ਤੇ ਬਖਸ਼ਿਸ਼ ਕਰਦੇ ਆ, ਤੇ ਦਸਵੰਧ ਵੀ ਕੱਢੀਏ, ਇਹੋ ਸਾਨੂੰ ਉਦੇਸ਼ ਆ। ਸੋ ਸਾਰੇ ਵੱਧ ਚੜ੍ਹ ਕੇ ਆਪਾਂ ਇਹਨਾਂ ਸਮਾਗਮਾਂ ਦੇ ਵਿੱਚ ਆਨੰਦਪੁਰ ਸਾਰੇ ਸ਼ਾਮਲ ਹੋਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।